ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਜੀ ਸਲਵਾਰ ਦੇ ਪੌਂਚੇ ਬਣਾਉਣੇ ਅਤੇ ਜੜਨੇ ਦੱਸਾਂਗੇ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਇਦਾਂ ਕੱਪੜੇ ਦੇ ਉੱਪਰ ਬੁਕਰਮ ਪੇਸਟ ਕੀਤੀ ਹੋਈ ਆ, ਦੋਵੇਂ ਪਾਸੇ ਆਪਾਂ ਇਸ ਤਰ੍ਹਾਂ ਜੀ ਲਗਾ ਲੈਣੀ ਹੈਗੀ ਸਿਲਾਈ। ਇਸ ਤਰ੍ਹਾਂ ਜੀ ਆਪਾਂ ਦੋਵੇਂ ਪਾਸੇ ਸਿਲਾਈ ਲਾ ਲੈਣੀ ਆ। ਸਿਲਾਈ ਲਾਉਣ ਤੋਂ ਪਹਿਲਾਂ ਦੇਖੋ ਜੀ, ਆਪਾਂ ਪ੍ਰੈਸ ਦੇ ਨਾਲ ਬੁਕਰਮ ਨੂੰ ਪੇਸਟ ਕਰ ਲਿਆ। ਇਸ ਤਰ੍ਹਾਂ ਜੀ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਨਾ ਸਲਵਾਰ ਦੇ ਸਿੱਧੇ ਪਾਸੇ ਰੱਖਣਾ ਜੀ। ਇਸ ਤਰ੍ਹਾਂ ਬੁਕਰਾ ਵਾਲੀ ਜਿਹੜੀ ਆਪਾਂ ਬੁਕਰਮ ਵਾਲੀ ਪੱਟੀ ਤਿਆਰ ਕੀਤੀ, ਇਹਨੂੰ ਰੱਖ ਕੇ ਆਪਾਂ ਸਿਲਾਈ ਲਾ ਲੈਣੀ ਆ। ਸਿਲਾਈ ਆਪਾਂ ਦੇਖੋ ਜਿਹੜਾ ਬੁਕਰਮ ਵਾਲਾ ਹਿੱਸਾ ਉਹ 1-1 ਇੰਚ ਬਾਹਰ ਛੱਡ ਕੇ ਸਿਲਾਈ ਲਾਈ ਹੈ, ਤਾਂ ਕਿ ਜਦੋਂ ਆਪਾਂ ਨਾ ਅੰਦਰ ਨੂੰ ਬੁਕਰਮ ਫੋਲਡ ਕਰਾਂਗੇ ਤਾਂ ਆਪਣੀ ਬੁਕਰਮ ਘਟੂਗੀ ਨਹੀਂ। ਇਸ ਤਰ੍ਹਾਂ ਦੇਖੋ ਜੀ ਆਪਾਂ ਸਿਲਾਈ ਲਗਾ ਲੈਣੀ ਆ। ਸਿਲਾਈ ਲਗਾਉਣ ਤੋਂ ਬਾਅਦ ਦੇਖੋ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਇਸ ਤਰ੍ਹਾਂ ਆਪਣੀ ਦੇਖੋ ਜਿਹੜੀ ਬੁਕਰਮ ਆ, ਇਹ ਆਪਣੀ ਸਲਵਾਰ ਦੇ ਨਾਲ ਅਟੈਚ ਹੋ ਗਈ। ਹੁਣ ਆਪਾਂ ਇਹਨੂੰ ਅੰਦਰ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਆਪਾਂ ਨੀਚੇ ਸਿਲਾਈ ਲਗਾ ਲੈਣੀ ਹੈਗੀ ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਲਗਾ ਲੈਣੀ ਹੈਗੀ ਸਿਲਾਈ। ਤੁਸੀਂ ਜੇ ਸਿੰਥੈਟਿਕ ਕੱਪੜਾ ਤਾਂ ਤੁਸੀਂ ਪ੍ਰੈਸ ਵੀ ਕਰ ਸਕਦੇ ਹੋਗੇ। ਜਿਹੜੀਆਂ ਮੇਰੀਆਂ ਭੈਣਾਂ ਸਿਲਾਈ ਨਵੀਂ ਸਿੱਖਦੀਆਂ ਨੇ, ਉਹ ਜ਼ਰੂਰ ਇਹ ਸਿਲਾਈ ਲਾਉਣ ਤੋਂ ਬਾਅਦ ਪ੍ਰੈਸ ਕਰਨ ਤਾਂ ਕਿ ਕੋਈ ਵਲ ਨਾ ਪੈਣ। ਇਹ ਸਿਲਾਈ ਦੇਖੋ ਪੱਲੇ ਵਾਲੀ ਆਪਣੀ ਟੇਢੀ ਨਹੀਂ ਹੋਣੀ ਚਾਹੀਦੀ, ਇਹ ਆਪਾਂ ਸਿੱਧੀ ਰੱਖਣੀ ਹੈ ਇਸ ਤਰ੍ਹਾਂ। ਫੇਰ ਆਪਾਂ ਆਹ ਉੱਪਰ ਨੂੰ ਸਿਲਾਈ ਲੈ ਕੇ ਆਉਣੀ ਹੈਗੀ। ਇਹ ਵਾਲੀ ਸਿਲਾਈ ਆਪਾਂ ਕਈ ਵਾਰੀ ਨਾ ਉਲਟ ਪਾਸੇ ਦੀ ਬੁਕਰਮ ਅਟੈਚ ਕਰ ਲੈਂਦੇ ਆ, ਇਹ ਆਪਾਂ ਸਿੱਧੇ ਪਾਸੇ ਦੀ ਲਾਉਣੀ ਹੈ। ਇਸ ਤਰ੍ਹਾਂ ਕੱਪੜਾ ਸੈੱਟ ਕਰ ਕਰਕੇ ਸਿਲਾਈ ਲਗਾ ਲੈਣੀ ਹੈ। ਆ ਦੇਖੋ, ਆ ਆਪਣੀ ਸਿਲਾਈ ਬਿਲਕੁਲ ਸਿੱਧੀ ਹੈਗੀ। ਜੇ ਟੇਢੀ ਹੋਊਗੀ ਤਾਂ ਆਪਣੇ ਜਿਹੜੇ ਸਲਵਾਰ ਦੇ ਕੁੰਦੇ ਨੇ ਉਹ ਪਿੱਛੇ ਨੂੰ ਜਾਣ ਲੱਗ ਜਾਂਦੇ ਨੇ। ਐਦਾਂ ਹੱਥ ਦੀ ਮਤਲਬ ਜਿਹੜੀ ਆਪਾਂ ਪਕੜ ਆ ਗਈ, ਇਹ ਆਪਾਂ ਮਜ਼ਬੂਤ ਰੱਖਣੀ ਹੈਗੀ ਤਾਂ ਕਿ ਆਪਣਾ ਜਿਹੜੇ ਮੂਹਰੀ ਦੇ ਵਿੱਚ ਵਲ ਨਾ ਪੈਣ। ਇਸ ਤਰ੍ਹਾਂ ਪੌਂਚਾ ਜੜਨ ਦੇ ਨਾਲ, ਬੁਕਰਮ ਨੂੰ ਅਟੈਚ ਕਰਨ ਦੇ ਨਾਲ ਕਦੇ ਵੀ ਆਪਣੀ ਸਲਵਾਰ ਦੇ ਪੌਂਚੇ 'ਚ ਵਲ ਨਹੀਂ ਪੈਂਦੇ ਹੈਗੇ। ਆਹ ਦੇਖੋ ਜੀ, ਹੁਣ ਆਪਣੀ ਬੁਕਰਮ ਹੋ ਚੁੱਕੀ ਹੈਗੀ ਅਟੈਚ। ਦੇਖੋ ਕੋਈ ਵੀ ਵਲ ਨਹੀਂ ਪਿਆ ਹੈਗਾ, ਨਾ ਸਿੱਧੇ ਪਾਸੇ ਨਾ ਹੀ ਉਲਟ ਪਾਸੇ। ਹੁਣ ਦੇਖੋ ਤੁਸੀਂ ਆਪਣੀ ਮਰਜ਼ੀ ਮੁਤਾਬਕ ਕੋਈ ਵੀ ਡਿਜ਼ਾਈਨ ਤਿਆਰ ਕਰ ਸਕਦੇ ਹੋਗੇ। ਕੋਈ ਲੈਸ ਵਗੈਰਾ ਲਾ ਕੇ ਡਿਜ਼ਾਈਨ ਤਿਆਰ ਕਰਨਾ, ਉਹ ਵੀ ਤੁਸੀਂ ਤਿਆਰ ਕਰ ਸਕਦੇ ਹੋ। ਹੁਣ ਦੇਖੋ ਆਪਾਂ ਇੱਦਾਂ ਸਕਰੋਲ ਬਣਾ ਲੈਣੇ ਆ। ਆਪਾਂ ਆਪਣੇ ਹੱਥ ਨੂੰ ਦੇ ਨਾਲ ਮੂਹਰੀ ਨੂੰ ਫੜ ਕੇ ਤੇਜ਼-ਤੇਜ਼ ਘੁਮਾਉਣਾ ਗਾ, ਇੱਦਾਂ ਫਿਰ ਸਕਰੋਲ ਤਿਆਰ ਹੋ ਜਾਂਦੇ ਨੇ ਇੱਕ ਲਾਈਨ। ਹੁਣ ਆਪਾਂ ਸਿਲਾਈ ਸਿੱਧੀ ਲਗਾ ਲੈਣੀ ਹੈਗੀ। ਸਿਲਾਈ ਸਿੱਧੀ ਲਾ ਕੇ ਐਸੇ ਤਰ੍ਹਾਂ ਹੀ ਆਪਾਂ ਸੈਂਟਰ ਛੱਡ ਕੇ ਉੱਪਰ ਇੱਦਾਂ ਹੀ ਤਿਆਰ ਕਰ ਲੈਣਾ ਇਸ ਤਰ੍ਹਾਂ।
ਆਹ ਦੇਖੋ ਜੀ, ਆਪਣੇ ਪੌਂਚੇ ਬਣ ਕੇ ਹੋ ਚੁੱਕੇ ਨੇ ਤਿਆਰ। ਇਸ ਤਰ੍ਹਾਂ ਆਪਣੇ ਪੌਂਚੇ ਜੜੇ ਜਾਂਦੇ ਨੇ ਤੇ ਇਸ ਤਰ੍ਹਾਂ ਹੀ ਬਣਾਏ ਜਾਂਦੇ ਨੇ। ਹੁਣ ਆਪਾਂ ਤੁਹਾਨੂੰ ਪੌਂਚੇ ਦੀ ਪਿਛਲੀ ਸਿਲਾਈ ਲਾਉਣੀ ਦੱਸਾਂਗੇ। ਦੇਖੋ, ਬਹੁਤ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ, ਜਾਂ ਤਾਂ ਉਹਨਾਂ ਦੇ ਝੋਲ ਪੈਂਦਾ ਹੁੰਦਾ ਪੌਂਚੇ, ਜਦੋਂ ਨਾ ਆਪਾਂ ਸਲਵਾਰ ਪਾਉਣੇ ਆਂਗੇ ਤਾਂ ਪਿਛਲੇ ਪਾਸੇ ਮੂਹਰੀ ਕੋਲੇ ਨਾ ਜਾਂ ਤਾਂ ਝੋਲ ਪੈਂਦਾ ਜਾਂ ਫਿਰ ਆਪਣੀ ਮੂਹਰੀ ਦੀ ਨਾ ਤਿਕੋਨਾ ਜਿਹਾ ਹਿੱਸਾ ਖੜ੍ਹਾ ਰਹਿੰਦਾ ਹੈਗਾ। ਦੇਖੋ, ਹੁਣ ਆਪਾਂ ਕੀ ਕਰਨਾ, ਜਿੰਨੀ ਆਪਣੀ ਮੂਹਰੀ ਹੈਗੀ ਓਨੀ ਰੱਖ ਕੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣੇ ਨੇ। ਆਹ ਲਾ ਲਿਆ ਜੀ ਆਪਾਂ। ਹੁਣ ਆਪਾਂ ਇਹਨੂੰ ਨਾ ਸਿੱਧੀ ਲਾਈਨ ਬਣਾ ਲੈਣੀ ਆ ਬਰਾਬਰ ਕਰਕੇ ਇਸ ਤਰ੍ਹਾਂ। ਹੁਣ ਆਪਾਂ 1 ਇੰਚ ਮੂਹਰੀ ਜਿੱਥੇ ਖਤਮ ਹੁੰਦੀ ਹੈ ਇੱਥੇ 1 ਇੰਚ ਦੇ ਫਰਕ ਨਾਲ ਫਿਰ ਨਿਸ਼ਾਨ ਲਾ ਲੈਣਾ। ਹੁਣ ਦੇਖੋ, ਆਪਾਂ ਚੰਗੀ ਤਰ੍ਹਾਂ ਸਲਵਾਰ ਨੂੰ ਸੈੱਟ ਕਰਕੇ ਰੱਖ ਲੈਣਾ ਇਸ ਤਰ੍ਹਾਂ। ਆਹ ਦੇਖੋ ਜੀ, ਹੁਣ ਚਾਹੇ ਤਾਂ ਤੁਸੀਂ ਸਕੇਲ ਲੈ ਲਓ, ਚਾਹੇ ਤੁਸੀਂ ਇੰਚੀ ਟੇਪ ਦੀ ਹੈਲਪ ਨਾਲ ਐਦਾਂ ਜਿਹੜੇ ਆਪਾਂ ਨਿਸ਼ਾਨ ਨੀਚੇ ਮੂਹਰੀ ਵਾਲੇ ਲਾਏ ਨੇ ਉਹ ਰੱਖ ਕੇ ਲਾਈਨ ਬਣਾ ਲੈਣੀ ਹੈ। ਸਾਈਡ ਤੇ ਜਿੰਨਾ ਕੱਪੜਾ ਰਹਿੰਦਾ ਉਹ ਆਪਾਂ ਟੈਨਸ਼ਨ ਨਹੀਂ ਲੈਣੀ ਵੀ ਆਪਣਾ ਕੱਪੜਾ ਇੰਨਾ ਵੇਸਟ ਜਾਂਦਾ, ਉਹ ਆਪਾਂ ਛੱਡ ਦੇਣਾ ਜਿੰਨਾ ਵੀ ਰਹਿੰਦਾ। ਇਸ ਤਰ੍ਹਾਂ ਆਪਾਂ ਲਾਈਨ ਚਾਕ ਦੇ ਨਾਲ ਨਿਸ਼ਾਨ ਲਾ ਲੈਣੇ ਆਗੇ। ਜੇ ਆਪਾਂ ਬਿਨਾਂ ਨਾਪੇ ਪਿਛਲੀ ਸਿਲਾਈ ਲਗਾਉਣੇ ਆ ਨਾ ਸਲਵਾਰ ਦੀ, ਤਾਂ ਜਾਂ ਤਾਂ ਆਪਣੀ ਸਿਲਾਈ ਜ਼ਿਆਦਾ ਵਿੱਚ ਨੂੰ ਲੱਗ ਜਾਂਦੀ ਅੰਦਰ ਨੂੰ, ਜਾਂ ਆਪਣੀ ਜਦੋਂ ਜ਼ਿਆਦਾ ਬਾਹਰ ਨੂੰ ਲੱਗ ਜਾਂਦੀ ਆ ਫੇਰ ਵੀ ਆਪਣੀ ਜਿਹੜੀ ਪਿੱਛੋਂ ਸਲਵਾਰ ਦੀ ਸ਼ੇਪ ਆ ਉਹ ਸਹੀ ਨਹੀਂ ਆਉਂਦੀ। ਜ਼ਿਆਦਾ ਬਾਹਰ ਨੂੰ ਲੱਗ ਜੂ ਤਾਂ ਵੀ ਨਹੀਂ, ਜ਼ਿਆਦਾ ਅੰਦਰ ਨੂੰ ਲੱਗ ਜੂ ਤਾਂ ਵੀ ਨਹੀਂ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਬਿਨਾਂ ਨਾਪੇ ਲਾਉਣੇ ਆ ਜਾਂ ਇਸ ਤਰ੍ਹਾਂ ਲੱਗ ਜਾਂਦੀ ਹੈਗੀ ਜਾਂ ਜ਼ਿਆਦਾ ਬਾਹਰ ਨੂੰ ਲੱਗ ਜਾਂਦੀ ਹੈਗੀ। ਆਹ ਦੇਖੋ ਜੀ, ਹੁਣ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਹੈ। ਨੀਚੇ ਤੋਂ ਆਪਾਂ 2-3 ਵਾਰੀ ਸਿਲਾਈ ਡਬਲ ਕਰਕੇ ਲਾਉਣੀ ਹੈ, ਜਿੱਥੋਂ ਆਪਾਂ ਪੌਂਚੇ ਕੋਲੋਂ ਸਿਲਾਈ ਸ਼ੁਰੂ ਕਰਨੀ ਹੈਗੀ ਉੱਥੋਂ ਆਪਾਂ ਸਿਲਾਈ ਡਬਲ ਕਰਕੇ ਲਾਉਣੀ ਹੈਗੀ। ਹੌਲੀ ਹੌਲੀ ਆਪਾਂ ਸਿਲਾਈ ਲਾਉਂਦੇ ਲਾਉਂਦਿਆਂ ਨੇ ਅੱਧ ਕੁ ਤੱਕ ਜਾ ਕੇ ਆਪਾਂ ਮਤਲਬ ਕਿ ਇਸ ਤਰ੍ਹਾਂ ਜਾ ਕੇ ਆਪਣਾ ਕੱਪੜਾ, ਸਿਲਾਈ ਵਾਲਾ ਕੱਪੜਾ ਘਟਾਉਂਦੇ ਜਾਣਾ। ਆਹ ਦੇਖੋ, ਇਸ ਤਰ੍ਹਾਂ ਜ਼ਿਆਦਾ ਸੀਗਾ ਉੱਪਰ ਆਪਾਂ ਨਾਲ ਹੀ ਮਿਲਾ ਲੈਣਾ ਗਾ ਨੀਚੇ ਤੋਂ ਸਿਲਾਈ ਆਪਣੀ। ਆਹ ਦੇਖੋ ਜੀ, ਹੁਣ ਆਪਾਂ ਜ਼ਿਆਦਾ ਕੱਪੜਾ ਨਹੀਂ ਛੱਡਿਆ, ਹੁਣ ਆਪਾਂ ਨਾਲ ਹੀ ਮਿਲਾ ਲਿਆ। ਇਸ ਤਰ੍ਹਾਂ ਦੇਖੋ, ਆਪਾਂ ਖਿੱਚ ਕੇ ਦੇਖਾਂਗੇ ਤਾਂ ਆਪਣੀ ਬਿਲਕੁਲ ਵੀ ਸਹੀ, ਕੋਈ ਵਲ ਨਹੀਂ ਪੈਂਦਾ, ਕੋਈ ਝੋਲ ਨਹੀਂ ਪੈਂਦਾ। ਇਸ ਤਰ੍ਹਾਂ ਸਿਲਾਈ ਲਗਾਉਣ ਦੇ ਨਾਲ ਆਪਣੀ ਪਿਛਲੀ ਸਿਲਾਈ ਬਿਲਕੁਲ ਸਹੀ ਲੱਗਦੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।